ਯਾਰ, ਕਿੰਨੀ ਕੁੱਤੇ ਭਕਾਈ ਕਰਨੀ ਪੈ ਰਹੀ ਹੈ।
ਹੋਰ ਯਾਰ।
ਜੇ ਕਾਲਜ ਪਿੰਡ ਦੇ ਨੇੜੇ ਹੁੰਦਾ ਤਾਂ ਇੰਨੀ ਕੁੱਤੇ ਭਕਾਈ ਕਰਨ ਦੀ ਲੋੜ ਹੀ ਨਹੀਂ ਪੈਣੀ।
ਹੋਰ ਯਾਰ।
ਜੇ ਆਪਾਂ ਸ਼ਹਿਰ 'ਚ ਰੈਂਟ ਰੂਮ ਲੈਂਦੇ ਹਾਂ ਰੈਂਟ ਤੇ, ਤਾਂ ਆਪਾਂ ਨੂੰ ਰੈਂਟ ਜ਼ਿਆਦਾ ਪੈਂਦਾ ਹੈ।
ਯਾਰ, ਜੇ ਰੈਂਟ ਵੀ ਲੈ ਲਿਆ, ਰੈਂਟ ਤੇ ਲੈ ਲਿਆ ਰੂਮ, ਆਪਣਾ ਯਾਰ ਪੜ੍ਹਾਈ ਦਾ ਖਰਚਾ ਨਹੀਂ ਨਿਕਲਣਾ।
ਯਾਰ, ਤਾਂ ਹੀ ਤਾਂ ਆਪਾਂ ਪਿੰਡ 'ਚ ਫਿਰਦੇ ਹਾਂ ਵੀ ਕੋਈ ਰੂਮ ਸਸਤਾ ਮਿਲ ਜੂਗਾ।
ਉਹ ਤਾਂ ਯਾਰ ਤੇਰੀ ਗੱਲ ਠੀਕ ਹੈ, ਪਰ ਯਾਰ ਪਿੰਡਾਂ ਦਾ ਹੀ ਤਾਂ ਰੌਲਾ, ਰੂਮ ਛੇਤੀ ਮਿਲਦਾ ਹੀ ਨਹੀਂ।
ਛੱਡ ਯਾਰ, ਮੈਂ ਤਾਂ ਅੱਕਿਆ ਫਿਰਦਾ।
ਓਏ, ਆਪਾਂ ਨੂੰ ਬਾਬੇ ਨੇ ਕਿਹਾ ਤਾਂ ਹੈ ਸੀ ਯਾਰ ਵੀ ਆਹ ਗਲੀ ਮੁੜ ਕੇ ਕਾਲੇ ਗੇਟ ਵਾਲਾ ਘਰ ਆ, ਦੇਖੀ ਯਾਰ।
ਓਏ ਹਾਂ ਓਏ, ਪਰਚਾ ਲੱਗਿਆ ਹੋਇਆ।
ਓਏ ਹਾਂ ਓਏ, ਚੱਲ ਦੇਖ ਕੇ ਆਉਣਾ ਕਿ ਗੱਲ ਹੀ ਬਣ ਜੇ।
ਚੱਲ। ਮਾਤਾ ਜੀ, ਹੈਗਾ ਜੀ ਕੋਈ ਘਰੇ? ਉਹ ਗੇਟ ਤਾਂ ਖੁੱਲ੍ਹਾ ਹੀ ਪਿਆ।
ਓਏ, ਬੰਦ ਕਰ ਦੇ ਤੂੰ ਗੇਟ, ਆ ਕੀ ਪਤਾ ਅੰਦਰ ਕੁੱਤਾ ਕੁੱਤਾ ਲੱਤ ਪੜਵਾਏਂਗਾ ਉਹੀ ਬਸ ਆ।
ਉਹ ਜੇ ਕੁੱਤਾ ਹੁੰਦਾ ਹੁਣ ਨੂੰ ਭੌਂਕ ਪੈਣਾ ਸੀ।
ਚੱਲ ਫਿਰ ਦੇਖ ਲੈਨੇ ਆ।
ਚੱਲ ਮੈਂ ਦੇਖਦਾ ਰੁਕ ਜਾ।
ਤਾਂ ਡਰ ਲੱਗੀ ਜਾਂਦਾ ਯਾਰ।
ਉਹ ਮਾਤਾ ਬੈਠੀ ਓਏ।
ਇਹ ਕਿਹੜੇ ਆ ਰਹੇ ਨੇ?
ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਸ੍ਰੀ ਵਾਲੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਪੁੱਤ, ਤੁਸੀਂ ਕਿਵੇਂ ਆਣੇ ਹੋਏ?
ਮਾਤਾ ਜੀ, ਸਾਨੂੰ ਬਾਬੇ ਨੇ ਦੱਸਿਆ ਜੀ ਵੀ ਉਰੇ ਰੂਮ ਕਿਰਾਏ ਤੇ ਦਿੰਦੇ ਨੇ, ਬਾਹਰੇ ਪਰਚਾ ਵੀ ਲੱਗਿਆ ਹੋਇਆ।
ਠੀਕ ਹੈ ਪੁੱਤ, ਇਹ ਤਾਂ ਦਿੰਨੇ ਆ।
ਹਾਂ ਹਾਂ ਜੀ।
ਬੰਦੇ ਦੀ ਤਸੱਲੀ ਹੋਣੀ ਚਾਹੀਦੀ ਹੈ ਪੁੱਤ, ਕਮਰਾ ਤਾਂ ਕਿਰਾਏ ਤੇ ਮਿਲ ਜੂਗਾ।
ਹਾਂਜੀ ਮਾਤਾ, ਇਹ ਤਾਂ ਤੁਹਾਡੀ ਗੱਲ ਸਹੀ ਹੈ ਜੀ, ਅਸੀਂ ਆਪਦੀ ਗਾਰੰਟੀ ਦਿੰਨੇ ਆ।
ਠੀਕ ਹੈ ਪੁੱਤ, ਤੇ ਇੰਨਾ ਕੁ ਕਹੇ ਤੁਹਾਡੀ ਫੈਮਿਲੀ ਹੋਣੀ ਪੁੱਤ, ਤਾਂ ਮੈਂ ਕਿਰਾਏ ਤੇ ਦੇਊਂਗੀ। ਮੇਰੀ ਇਹ ਘਰ 'ਚ ਜਵਾਨ ਧੀ ਪੜਨ ਜਾਂਦੀ ਹੈ, ਕੱਲਿਆਂ ਨੂੰ ਨਹੀਂ ਪੁੱਤ ਮੈਂ ਕਿਰਾਏ ਤੇ ਦਿੰਦੀ ਕਮਰਾ।
ਕੀ ਮਾਤਾ?
ਜੇ ਪੁੱਤ ਤੁਸੀਂ ਵਿਆਹੇ ਬਾਰੇ ਹੋ ਫਿਰ ਤਾਂ ਤੁਹਾਨੂੰ ਕਮਰਾ ਦੇਵਾਂਗੀ, ਨਹੀਂ ਮੇਰਾ ਜਵਾਬ ਹੈ।
ਅੱਛਾ।
ਮਾਤਾ, ਘਰ ਵਾਲੇ ਸਾਡੀ ਆਈਆਂ ਨੇ, ਉਹ ਢਾਬੇ ਦੇ ਕੁਲਚਾ ਖਾ ਰਹੀਆਂ ਨੇ, ਉਹ ਸੰਗਦੀਆਂ ਦੀ, ਅਸੀਂ ਤਾਂ ਆ ਗਏ। ਚੁੱਪ ਕਰ ਓਏ। ਹਾਂ ਮਾਤਾ।
ਠੀਕ ਹੈ ਪੁੱਤ ਜੀ, ਸੱਜ ਕੇ ਕਮਰਾ ਤਾਂ ਮੈਂ ਦੇ ਦੂੰਗੀ ਜੇ ਤੁਹਾਡੀ ਘਰ ਵਾਲੀਆਂ ਨੇ। ਕਮਰਾ ਤੁਹਾਡਾ ਹੋ ਗਿਆ ਜੇ ਤੁਹਾਡੀ ਘਰ ਵਾਲੀਆਂ ਨੇ।
ਓਏ ਆ ਕੀ ਕੁੱਤਿਆਂ ਵਾਲੀ ਭਕਾਈ ਮਾਰੀ ਜਾਂਦਾ।
ਚੁੱਪ ਕਰ ਜਾ ਯਾਰ, ਤੂੰ ਚੁੱਪ ਕਰ ਜਾ। ਹਾਂ, ਇਹ ਜਨਾਨੀਆਂ ਸਾਡੀ ਹੈਗੀਆਂ ਨੇ। ਹਾਂ ਹਾਂ, ਠੀਕ ਹੈ ਮਾਤਾ, ਫਿਰ ਅਸੀਂ ਆਪਣੀ ਪਰਿਵਾਰ ਲੈ ਕੇ ਆਉਂਦੇ ਹਾਂ।
ਚੱਲ ਇਹਨੂੰ ਲੋਟ। ਤੁਰ ਪੋ।
ਠੀਕ ਹੈ ਪੁੱਤ ਜੀ, ਸੱਜ ਕੇ। ਵਧੀਆ, ਚੰਗੇ ਘਰਾਂ ਦੇ ਲੱਗਦੇ, ਚੰਗੀਆਂ ਇਹਨਾਂ ਦੀ ਘਰ ਵਾਲੀਆਂ, ਫਾਇਦਾ ਮੈਨੂੰ ਵੀ ਬੁੜੀ ਤੀਵੀਂ ਨੂੰ ਸਹਾਰਾ ਹੋ।
ਨਾ ਮੇਰੇ ਸਾਲਿਆ, ਮੈਨੂੰ ਐਵੇਂ ਦੱਸ, ਐਡੀ ਤੈਨੇ ਉੱਥੇ ਜ਼ਬਾਨ ਕੱਢਤੀ, ਜਨਾਨੀਆਂ ਕਿੱਥੋਂ ਲੈ ਕੇ ਆਏਗਾ?
ਨਹੀਂ।
ਓਏ ਯਾਰ, ਹੋਰ ਕੀ ਕਰਦਾ ਯਾਰ, ਰੂਮ ਤਾਂ ਮਿਲ ਨਹੀਂ ਸੀ ਰਹਾ, ਮੈਂ ਚੱਲ ਕਰ ਦਿੰਦਾ।
ਜਨਾਨੀਆਂ ਕਿੱਥੋਂ ਲੈ ਕੇ ਆਏਗਾ ਫਿਰ?
ਯਾਰ, ਰੂਮ ਤਾਂ ਮਿਲਦਾ ਨਹੀਂ, ਜਨਾਨੀਆਂ ਕਿੱਥੋਂ ਲੈ ਕੇ ਆਵਾਂਗੇ?
ਬਸ।
ਉਹ ਕੁਛ ਤਾਂ ਹੀ ਕਹਿਣਾ ਸੀ, ਹੋਰ ਕੀ ਕਹਿੰਦਾ ਯਾਰ ਮੈਂ।
ਲਿਆ ਫਿਰ, ਜਨਾਨੀਆਂ ਕਿੱਥੋਂ ਲਿਆਏਗਾ?
ਲੈ।
ਰੂਮ ਤਾਂ ਮਿਲਦੇ ਨਹੀਂ ਕਿਰਾਏ ਤੇ, ਇਹ ਜਨਾਨੀਆਂ ਲਿਆਉਣ ਨੂੰ ਫਿਰਦਾ ਹੈ।
ਕੋਈ ਨਾ। ਚੱਲ ਯਾਰ, ਸੋਚ ਲੈਂਦੇ ਆ ਫਿਰ ਕੁਛ।
ਯਾਰ, ਸੋਚਣਾ ਤਾਂ ਮੈਨੂੰ ਹੀ ਪਊਗਾ ਨਾ।
ਯਾਰ, ਪੰਗਾ ਹੀ ਹੈ ਪਿੰਡਾਂ 'ਚ ਤਾਂ।
ਕੀ ਹੋ ਗਿਆ ਬਾਈ?
ਉਹ ਨਾ ਕੀਤੀ, ਰੂਮ ਨਹੀਂ ਮਿਲਦੇ ਪਿੰਡਾਂ 'ਚ।
ਉਹ ਕੋਈ ਨਾ ਯਾਰ।
ਕੋਈ ਨਾ ਕੀ ਯਾਰ, ਨਾ ਕੀ ਆ ਯਾਰ, ਪਿੰਡਾਂ 'ਚ ਤਾਂ ਕਮਰੇ ਹੀ ਨਹੀਂ ਮਿਲਦੇ ਕਿਰਾਏ ਤੇ।
ਹੈ ਬਈ, ਤੁਹਾਨੂੰ ਵੀ ਨਹੀਂ ਮਿਲ ਰਹੇ ਕਿਰਾਏ ਤੇ ਕਮਰੇ?
ਹੈ, ਤੁਹਾਨੂੰ ਵੀ ਮਤਲਬ ਤੁਹਾਨੂੰ ਵੀ ਨਹੀਂ ਮਿਲ ਰਹੇ ਕਮਰੇ?
ਹੋਰ ਯਾਰ, ਆਹੀ ਤਾਂ ਪੰਗਾ।
ਫਿਰ ਤਾਂ ਤੁਸੀਂ ਸਾਡੇ ਵਰਗੇ ਹੀ ਹੋ।
ਗੱਲ ਤਾਂ ਬਣ ਜੂਗੀ ਯਾਰ, ਪਰ ਗੱਲ ਇਹਨਾਂ ਬੰਦਿਆਂ ਦੇ ਮੰਨਣ ਤੇ ਆ ਵੀ ਇਹ ਮੰਨਣਗੇ ਕਿ ਨਹੀਂ।
ਉਹ ਕੀ ਸੋਚੀ ਜਾਂਦਾ ਓਏ?
ਦੱਸ ਦੇ ਯਾਰ, ਜੇ ਕੋਈ ਸਕੀਮ ਹੈਗੀ ਹੈ।
ਯਾਰ, ਸਕੀਮ ਤਾਂ ਹੈਗੀ ਆ ਜੇ ਤੁਸੀਂ ਮੰਨੋਗੇ, ਪਰ ਤੁਸੀਂ ਮੰਨਣੀ ਨਹੀਂ।
ਹੈਂ? ਆਗੇ ਕਿਉਂ ਨਹੀਂ ਯਾਰ, ਕਮਰਾ ਸਾਨੂੰ ਵੀ ਚਾਹੀਦਾ ਹੈ, ਕਮਰਾ ਤੁਹਾਨੂੰ ਵੀ ਚਾਹੀਦਾ ਹੈ।
ਓਏ, ਗੱਲ ਹੀ ਇਹੀ ਜੀ ਐ।
ਓਏ, ਦਿਮਾਗ ਤਾਂ ਠੀਕ ਹੈ ਤੇਰਾ, ਪੁੱਠਾ ਤਾਂ ਨਹੀਂ ਸੋਚੀ ਜਾਂਦਾ ਕੁਛ?
ਓਏ ਯਾਰ, ਗੱਲ ਹੀ ਇਹੀ ਜੀ ਐ, ਤੁਸੀਂ ਮੰਨਣੀ ਨਹੀਂ।
ਪੁੱਠਾ ਤਾਂ ਨਹੀਂ ਸੋਚੀ ਜਾਂਦਾ, ਦਿਮਾਗ ਦਮੂਗ ਠੀਕ ਹੈ ਤੇਰਾ?
ਬਈ, ਗਲਤ ਨਹੀਂ ਸੋਚ ਰਿਹਾ, ਗੱਲ ਬਸ ਇੰਨੀ ਕੁ ਆ, ਤੁਹਾਨੂੰ ਆਪਦਾ ਜੈਂਡਰ ਚੇਂਜ ਕਰਨਾ ਪਊਗਾ।
ਹੈਂ? ਮੈਨੂੰ ਪਤਾ ਹੀ ਨਹੀਂ ਤੂੰ ਐਵੇਂ ਗਲਤ ਸੋਚੇਗਾ।
ਓਏ ਬਾਈ, ਗੱਲ ਤਾਂ ਸੁਣ ਲਾ, ਗੱਲ ਤਾਂ ਸੁਣ ਲਾ, ਤੈਨੂੰ ਮੈਂ ਪੂਰੀ ਗੱਲ ਦੱਸਦਾ।
ਇਹ ਕਿਹੜੇ ਆਏ?
ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਕਰਦਾ ਤੁਸੀਂ ਕਿਵੇਂ ਆਏ ਹੋਏ?
ਮਾਤਾ ਜੀ, ਸਾਨੂੰ ਬਾਬੇ ਨੇ ਦੱਸਿਆ ਜੀ ਵੀ ਉਰੇ ਰੂਮ ਕਿਰਾਏ ਤੇ ਦਿੰਦੇ ਨੇ, ਬਾਹਰ ਪਰਚਾ ਵੀ ਲੱਗਿਆ ਹੋਇਆ।
ਠੀਕ ਕਰਦਾ, ਇਹ ਤਾਂ ਦਿੰਦੇ ਆ।
ਹਾਂ।
ਤੁਹਾਡੀ ਤਸੱਲੀ ਹੋਣੀ ਚਾਹੀਦੀ ਹੈ ਤੇ ਕਮਰਾ ਕਿਰਾਏ ਤੇ ਮਿਲੂਗਾ।
ਠੀਕ ਹੈ ਜੀ।
ਹਾਂ।
ਹਾਂਜੀ ਮਾਤਾ ਜੀ, ਤੁਹਾਡੀ ਗੱਲ ਸਹੀ ਹੈ ਜੀ, ਅਸੀਂ ਆਪਣੀ ਗਰੰਟੀ ਦਿੰਦੇ ਹਾਂ।
ਠੀਕ ਹੈ, ਤੇ ਇਹਨਾਂ ਕਹਿੰਦੇ ਥੋੜੀ ਫੈਮਿਲੀ ਹੋਣੀ ਤਾਂ ਮੈਂ ਕਿਰਾਏ ਤੇ ਦੇਊਂਗੀ। ਮੇਰੀ ਘਰ ਦੀ ਮਾਂ ਪੜ ਜਾਂਦੀ ਹੈ, ਕੱਲਿਆਂ ਨੂੰ ਮੈਂ ਕਿਰਾਏ ਤੇ ਦਿੰਦੀ। ਜੇ ਤੁਸੀਂ ਕਿਰਾਏ ਕਰੋ ਫਿਰ ਤੁਹਾਨੂੰ ਕਮਰਾ ਦੇਊਂਗੀ, ਨਹੀਂ ਯਾਰ।
ਉਹ ਸੰਗਦੀਆਂ ਅਸੀਂ ਤਾਂ ਆ ਗਏ।
ਠੀਕ ਹੈ ਜੀ, ਕਮਰਾ ਮੈਂ ਦੇਊਂਗੀ, ਕਮਰਾ ਕਮਰਾ ਥੋੜਾ ਹੋ ਗਿਆ, ਕਮਰਾ ਨਹੀਂ ਕਮਰਾ। ਠੀਕ ਹੈ।
ਅੱਛਾ, ਇਹ ਗੱਲ ਹੈ, ਤੂੰ ਕਹਿਣਾ ਕੀ ਚਾਹਨਾ ਫਿਰ?
ਓ ਯਾਰ, ਸਿੰਪਲ ਜੀ ਗੱਲ ਆ, ਤੁਹਾਨੂੰ ਸਾਡੀਆਂ ਜਨਾਨੀਆਂ ਬਣਨਾ ਪਊਗਾ।
ਉਹ ਕੁੱਤੇ, ਤੂੰ ਫੇਰ ਉਹੀ ਗੱਲਾਂ ਤੇ ਆ ਗਿਆ।
ਕੀ ਆ ਯਾਰ, ਤੈਨੂੰ ਸਾਰੀ ਗੱਲ ਤਾਂ ਦੱਸੀ ਐ, ਸਿਰਫ ਤੁਸੀਂ ਕੱਪੜੇ ਚੇਂਜ ਕਰਨੇ ਨੇ।
ਹੈਂ? ਕੰਮ ਤਾਂ ਗਲਤ ਹੀ ਲੱਗਦਾ ਯਾਰ।
ਓ ਯਾਰ, ਗਲਤ ਕੀ ਐ ਇਹ 'ਚ? ਤੁਸੀਂ ਸਿਰਫ ਮਾਤਾ ਦੇ ਸਾਹਮਣੇ ਸਾਡੀਆਂ ਜਨਾਨੀਆਂ ਬਣਨਾ, ਅਸਲ 'ਚ ਤਾਂ ਨਹੀਂ ਤੁਸੀਂ ਸਾਡੀਆਂ ਜਨਾਨੀਆਂ ਬਣਨ ਲੱਗੇ।
ਯਾਰ, ਸਲਾਹ ਕਰਕੇ ਦੱਸਦਾ ਮੈਂ ਤੈਨੂੰ। ਆ ਜਾ ਉਹ ਸਲਾਹ ਕਰੀ।
ਓਏ, ਸਕੀਮ ਤਾਂ ਉਹਨੂੰ ਚੰਗੀ ਲੱਗ, ਆਪਾਂ ਨੂੰ ਕਮਰਾ ਵੀ ਮਿਲ ਜੂਗਾ। ਪਰ ਯਾਰ, ਤੈਨੂੰ ਲੱਗਦਾ ਹੈ ਮੰਨਣਗੇ? ਪਰ ਜੇ ਮੰਨ ਗਏ, ਦੱਸ ਤੇਰੇ ਵਾਲੀ ਕਿਹੜੀ ਐ?
ਉਹ ਸਾਲਿਆ, ਤੂੰ ਬੰਦਿਆਂ ਚੋਂ ਵੀ ਜਨਾਨੀਆਂ ਭਾਲਦਾ।
ਦੱਸ ਯਾਰ, ਕੰਮ ਤਾਂ ਗਲਤ ਜਿਹਾ ਲੱਗਦਾ ਆਪਾਂ ਨੂੰ।
ਗਲਤ ਗੁਲਤ ਨਹੀਂ, ਪੈਸੇ ਨਾ ਆਪਣੇ ਸਾਰੇ ਸਿਰ ਆ ਜਾਣ।
ਹਾਂ, ਪਰ ਇਹ ਵੀ ਹੈ, ਬੰਦੇ ਗਲਤ ਨਾ ਹੋਣ। ਪਰ ਦੱਸ ਯਾਰ, ਕਿਵੇਂ ਕਰਨਾ ਫਿਰ?
ਕਰਨਾ ਕੀ ਆ, ਰੈਂਟ ਅੱਧਾ ਅੱਧਾ ਕਰ ਲਾਂਗੇ।
ਰੈਂਟ ਦਾ ਤਾਂ ਕੋਈ ਨਹੀਂ, ਬੰਦੇ ਆਪਾਂ ਨੂੰ ਗਲਤ ਲੱਗਦੇ ਨੇ।
ਫਿਰ ਆਪਾਂ ਬੇਬੇ ਨੂੰ ਦੱਸ ਦਾਂਗੇ।
ਓਏ, ਇੱਧਰ ਆ ਜਾ, ਇੱਧਰ।
ਕੀ ਸਲਾਹ ਬਣੀ ਫਿਰ ਬਾਈ?
ਗੱਲ ਤਾਂ ਮਨਜ਼ੂਰ ਹੈ ਯਾਰ।
ਪਰ ਰੈਂਟ ਆਪਦਾ ਆਪਦਾ ਬਈ।
ਚੱਲ ਠੀਕ ਐ।
ਮਨਜ਼ੂਰ ਹੈ।
ਹਾਂ, ਫਿਰ ਇੱਕ ਗੱਲ ਹੋਰ ਹੈ, ਸਾਡੇ ਨੇੜੇ ਨਹੀਂ ਲੱਗਣਾ।
ਹਾਂ ਹਾਂ, ਠੀਕ ਹੈ, ਠੀਕ ਹੈ।
ਮਨਜ਼ੂਰ ਹੈ।
ਕੀ ਮਨਜ਼ੂਰ ਆ ਓਏ? ਸਾੜੇ ਕਿੱਥੋਂ ਲੈ ਕੇ ਦੇਂਗਾ ਇਹਨਾਂ ਨੂੰ?
ਓ ਯਾਰ, ਆ ਵੀ ਪੰਗਾ ਪੈ ਗਿਆ ਹੁਣ।
ਓਏ, ਗੱਲ ਤਾਂ ਮਨਜ਼ੂਰ ਹੈ, ਪਰ ਸਾਨੂੰ ਕੱਪੜੇ ਕਿੱਥੋਂ ਲਿਆ ਕੇ ਦਓਗੇ?
ਕੋਈ ਨਾ, ਕਰ ਦਿਆਂਗੇ।
ਹਾਂ ਬਈ, ਸਕੀਮਾਂ ਤਾਂ ਤੁਹਾਨੇ ਲਾ ਲੀਆਂ, ਫਿਰ ਆਪਾਂ ਕੱਪੜੇ ਕਿੱਥੋਂ ਲਿਆਵਾਂਗੇ?
ਹੁਣ ਆਹੀ ਕਰੂਗਾ ਹੱਲ, ਐਨੀ ਲਾਈਆਂ ਨੇ ਸਕੀਮਾਂ।
ਚਲੋ ਚਾਹ ਪੀ ਕੇ ਕਰਦੇ ਆਪਾਂ, ਚਲੋ ਚਾਹ ਪੀ ਕੇ ਆਈਏ।
ਅਹੇ ਜੇ ਢਾਬੇ ਤੇ ਲਿਆ ਯਾਰ, ਅੱਧੀਆਂ ਤਾਂ ਉਰੇ ਪਾਥੀਆਂ ਪਈਆਂ ਨੇ।
ਉਹ ਸਾਲਿਆ, ਤੂੰ ਚਾਹ ਪੀਣ ਆਇਆ ਕਿ ਪਾਥੀਆਂ ਖਾਣ ਆਇਆ?
ਕਿਉਂ, ਲੈ ਲੈਣਾ ਸਵਾਦ।
ਓਏ, ਇੱਕ ਗੱਲ ਯਾਦ ਆ ਤੈਨੂੰ? ਪਰਸੋਂ ਆਹ ਪਿੰਡ 'ਚ ਡਰਾਮਾ ਲੱਗਿਆ ਸੀ।
ਓਏ ਮੈਂ ਲਾਲਾ ਸਾਹਿਬ, ਤੂੰ ਗੁੱਜਿਆ ਓਏ। ਹੁਣ ਤਾਂ ਯਾਰ ਆਪਾਂ ਫਸੇ ਪਏ ਆ, ਤੈਨੂੰ ਡਰਾਮਿਆਂ ਦੀ ਹੋ ਰਹੀ ਐ।
ਓਏ, ਪੂਰੀ ਗੱਲ ਤਾਂ ਸੁਣ ਲਿਆ ਕਰ।
ਤਾਂ ਤੂੰ ਗੱਲ ਇਹ ਦੱਸ।
ਓਏ, ਗੱਲ ਸੁਣ, ਉੱਥੇ ਬੰਦੇ ਤੀਵੀਆਂ ਨਹੀਂ ਬਣੇ ਸੀ?
ਓਏ ਹਾਂ ਓਏ।
ਉਹਨਾਂ ਦੇ ਕੱਪੜੇ ਹੋਣਗੇ।
ਓਏ ਹਾਂ।
ਪਹਿਲਾਂ ਤਾਂ ਤੁਸੀਂ ਹੋਰ ਕੰਮ ਕਰਾਉਂਦੇ ਸੀ, ਹੁਣ ਤੁਸੀਂ ਚੋਰੀਆਂ ਕਰਨ ਤੇ ਲਾ ਲਓ।
ਓਏ ਯਾਰ, ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ ਹੈ।
ਯਾਰ, ਹੋਰ ਬੰਦਾ ਫਸਿਆ ਕਰ ਵੀ ਕੀ ਸਕਦਾ? ਜੇ ਤੁਸੀਂ ਨਹੀਂ ਕਰਨਾ, ਫਿਰ ਤੁਸੀਂ ਆਪਦੇ ਰਾਹ, ਅਸੀਂ ਆਪਦੇ ਰਾਹ।
ਹੋਰ ਗੱਲ ਤਾਂ ਇੱਕੋ ਹੀ ਐ।
ਓ ਯਾਰ, ਮੈਂ ਬੋਲ ਤਾਂ ਦਿੱਤਾ, ਇਹ ਸਾਲੇ ਸੱਚੀ ਨਾ ਜਵਾਬ ਦੇ ਦੇਣ। ਓਏ ਬਾਈ, ਕੀ ਹੋ ਗਿਆ?
ਕੁਛ ਨਹੀਂ, ਹੁਣ ਬਣਾ ਤਾਂ ਲਈ ਸਕੀਮ, ਚੱਲ ਚੱਲੀਏ।
ਚਲੋ ਫਿਰ।
ਚਲੋ।
ਓਏ ਬਾਕੀ ਜਾ ਓਏ।
ਤੇਰੇ ਸਾਲੇ ਦੇ।
ਸਾਲੇ ਵੇ।
ਖੜ ਜਾ, ਮੇਰੇ ਭਾਈ ਨੂੰ ਇਹ ਕਿਸੇ ਹੱਥ ਲਾਇਆ।
ਬਾਈ, ਤੈਨੂੰ ਕੀ ਲੱਗਦਾ ਸਾਡੇ ਕਦੇ ਪਈਆਂ ਨਹੀਂ? ਇਹ ਤਾਂ ਖਾ ਖਾ ਕੇ ਢੀਠ ਹੋ ਗਏ।
ਓਏ, ਹੁਣ ਰੈਸਟ ਕਰਨਾ। ਚਲੋ ਬਣੋ ਜਨਾਨੀਆਂ ਤੇ ਚਲੋ ਚੱਕੋ।
ਆ ਚੱਕ ਲਓ ਤੁਹਾਡਾ ਸਮਾਨ ਜਾ। ਹਜੇ ਤੱਕ ਤਿਆਰ ਹੀ ਨਹੀਂ ਹੋਏ ਯਾਰ ਉਹ।
ਓਏ, ਆਹ ਕਿਹੜੀਆਂ?
ਓਏ, ਮੈਂ ਜ਼ਿਆਦਾ ਸੋਹਣਾ ਲੱਗ ਰਿਹਾ।
ਓਏ, ਮੈਂ ਜ਼ਿਆਦਾ ਸੋਹਣਾ ਲੱਗ ਰਿਹਾ।
ਓਏ, ਮੈਂ ਲੱਗ ਰਿਹਾ ਯਾਰ।
ਮੈਂ ਲੱਗ ਰਿਹਾ ਸੋਹਣਾ।
ਐਕਸਕਿਊਜ਼ ਮੀ
ਮੈਂ ਲੱਗ ਰਿਹਾ।
ਐਕਸਕਿਊਜ਼ ਮੀ ਮਿਸ।
ਮਿਸ, ਆ ਕੀ ਜਲੂਸ ਕੱਢਿਆ ਓਏ?
ਆ ਕੀ ਬਣਾ ਲਿਆ ਉਹ ਤੁਮਨੇ?
ਓ ਯਾਰ, ਇਹ ਤਾਂ ਆਪਣੇ ਵਾਲੀ ਨੇ।
ਹੋਰ ਯਾਰ, ਆਪਾਂ ਤਾਂ ਕੁਛ ਹੋਰ ਸੋਚੀ ਬੈਠੇ ਸੀ।
ਹੋਰ ਯਾਰ, ਦਿਲ ਦੇ ਅਰਮਾਨ ਹੀ ਚੂਰੋ ਚੂਰੋ ਕਰਤੇ।
ਕੀ ਹੁਣ ਆਈ ਚੋਰ ਕਰੀ ਜਾਓਗੇ? ਚਲੋ, ਮੇਰੇ ਸਾਲੇ ਦੇ ਕੀ ਲੱਛਣ ਕਰਦੇ ਨੇ।
ਪਹਿਲਾਂ ਤਾਂ ਉਰੇ ਖੜ। ਆ ਥੋਬੜ ਜਿਆਦੇ ਸੋਹਣਾ ਨਹੀਂ ਦਿਖ ਰਿਹਾ, ਇਹਨੂੰ ਥੱਲੇ ਕਰ ਲੈ।
ਓ ਹੈਲੋ, ਅਸੀਂ ਉਹੀ ਨਹੀਂ ਘੰਟਾ ਘੰਟਾ ਮੇਕਅਪ ਤੇ ਲਾਇਆ, ਅਸੀਂ ਵੱਡੇ ਵੱਡਿਆਂ ਨੂੰ ਪਾਗਲ ਬਣਾਇਆ ਹੈ।
ਲੈ ਆਇਆ ਵੱਡਾ ਪਾਗਲ ਬਣਾਉਣ ਵਾਲਾ, ਮੁੱਛਾਂ ਤਾਂ ਉੱਤੇ ਚੌਂਕੀ ਜਾਂਦੀਆਂ ਨੇ।
ਓ ਅੱਜ ਕੱਲ੍ਹ ਕੋਈ ਨਹੀਂ ਮਾਰ ਕਰਦਾ, ਫਿਰ ਅੰਦਰ ਜਾ ਕੇ ਮਾਤਾ ਨੂੰ ਕੀ ਕਹੇਗਾ?
ਮੈਂ ਮਾਤਾ ਨੂੰ ਆਪੇ ਕਹਿ ਦੂੰ ਵੀ ਸਾਡੇ ਵਾਲੀਆਂ ਹਰਿਆਣੇ ਦੀਆਂ ਨੇ। ਚੱਲ ਹੁਣ।
ਤੂੰ ਇੱਧਰ ਆ, ਹਟ ਜਾ। ਤੂੰ ਵੀ ਜ਼ਿਆਦਾ ਚੰਨ ਦਾ ਟੁਕੜਾ ਨਹੀਂ ਲੱਗ ਰਿਹਾ ਹੈਗਾ, ਇਹਨੂੰ ਨੀਚੇ ਕਰ ਲੈ ਚੰਗਾ। ਤੂੰ ਵੀ ਆ ਜਾ।
ਹਾਂ, ਮੈਂ ਸੱਜ ਕੇ ਮੇਰੇ ਨੂੰਹ ਪੁੱਤ ਆ ਰਹੇ ਨੇ। ਅੱਛਾ ਪੁੱਤ, ਐਂ ਤਾਂ ਇਹ ਤਾਂ ਠੀਕ ਹੈ, ਐਂ ਤਾਂ ਦੱਸੋ ਮੈਨੂੰ ਕਿਹੜੇ ਦੇ ਕਿਹੜੇ ਘਰ ਵਾਲੀ ਹੈ?
ਆ ਤੂੰ ਆ, ਉਹ ਇਹਨੂੰ ਇੱਧਰ ਭੇਜ।
ਆਹਾ।
ਹਾਂ, ਆ ਹੈ ਜੀ ਮੇਰੇ ਘਰ ਵਾਲੀ।
ਆ ਮੇਰੇ ਘਰ ਵਾਲੀ।
ਚਲ ਠੀਕ। ਅੱਛਾ ਪੁੱਤ, ਜਿਉਂਦੇ ਵਸਦੇ ਰਹੋ। ਆ ਜਾ ਫਿਰ ਤੁਹਾਨੂੰ ਕਮਰਾ ਦਿਖਾਉਣੀ ਹੈ। ਤੁਹਾਨੂੰ ਕਮਰਾ ਆ ਜਾ, ਤੁਹਾਨੂੰ ਕਮਰਾ ਆਇਆ ਤੁਹਾਡਾ ਕਮਰਾ।
ਓਏ, ਤੁਸੀਂ ਕਿਉਂ ਚੁੰਨੀਆਂ ਚੱਕ ਕੇ ਮਰੀ ਜਾਂਦੇ ਹੋ ਯਾਰ? ਹੁਣ ਜੇ ਮਾਤਾ ਆ ਗਈ ਫੇਰ?
ਪਰਾਂ ਚੱਕ ਯਾਰ, ਸਾਡੇ ਤੋਂ ਨਹੀਂ ਲਈ ਜਾਂਦੀ, ਕੋਈ ਨਹੀਂ ਆਂਦੀ ਮਾਤਾ ਮੁਤਾ।
ਚੱਲ, ਉਹ ਕੀ ਆ ਯਾਰ, ਮਸਾਂ ਦਾ ਕਮਰਾ ਮਿਲਿਆ ਯਾਰ।
ਓ ਯਾਰ ਅਨਮੋਲ, ਤੂੰ ਯਾਰ ਬਹਿ ਜਾ ਬਸ, ਚੁੱਪ ਕਰ। ਸਾਰਾ ਇਹਨਾਂ ਦੇ ਗਲ ਪਊਗਾ ਯਾਰ, ਜੋ ਵੀ ਇਹ ਕੁਛ ਕਰਨਗੇ।
ਹੋਰ ਯਾਰ।
ਤੁਸੀਂ ਕਿਉਂ ਟੈਨਸ਼ਨ ਲਈ ਜਾਂਦੇ ਹੋ ਯਾਰ? ਸਾਰਾ ਸਾਡੇ ਸਿਰ ਤੇ ਹੈ, ਸਾਨੂੰ ਪਤਾ ਨਹੀਂ ਕਦੋਂ ਚੁੰਨੀ ਲੈਣੀ ਹੈ, ਕਦੋਂ ਉਤਾਰਨੀ ਹੈ।
ਚੱਲ ਵੀ ਆਪਣਾ ਦੇਖ ਲਓ ਫਿਰ ਬਈ, ਆਪਾਂ ਤਾਂ ਆਰਾਮ ਕਰਦੇ ਆ, ਸਵੇਰ ਦੀ ਭੱਜ ਰਹੇ ਆ।
ਸਾਡੇ ਸਿਰ ਤੇ ਛੱਡ ਦੋ ਸਾਰਾ ਕੰਮ, ਅਸੀਂ ਸਾਲ ਡਰਾਮੇ ਦਾ ਕੰਮ ਕਰੇ।
ਆਏ ਹਾਏ ਨੀ ਡਰਾਮੇ ਵਾਲਿਓ।
ਵਾਹ ਨੀ ਡਰਾਮੇ ਵਾਲਿਓ। ਦੇਖੀ ਦੇਖੀ ਕਿਵੇਂ ਪੈਂਦੇ ਨੇ, ਸੋਨੇ ਵੀ ਪੈਣਾ।
ਕਿਵੇਂ ਅੜਕਦੀਆਂ ਓਏ।
ਉਧਰ ਹੋ ਜੋ।